ਪਿੰਡ ਦੁਗਾਲ ਕਲਾਂ ਦੇ ਵਿੱਚ ਸ਼ਹੀਦੀ ਜੋੜ ਮੇਲਾ ਮਨਾਇਆ ਗਿਆ।
ਪੰਜ ਪਿਆਰਿਆਂ ਦੀ ਅਗਵਾਈ ਹੇਠ ਕਲਗੀ ਵਾਲੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਨਗਰ ਕੀਰਤਨ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਨਗਰ ਦੀ ਪਰਿਕਰਮਾ ਕਰਦਾ ਨੌਵੇਂ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਤੇ ਪਹੁੰਚੇ।
ਆ ਤੁਹਾਨੂੰ ਤੱਕ ਦਰਸ਼ਨ
ਆਓ ਇੱਕ ਵਾਰੀ ਰਸਨਾ ਪਵਿੱਤਰ ਕਰੀਏ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਵਿ ਰਚਨਾ ਪੜ੍ਹਨ ਤੋਂ ਪਹਿਲੇ ਮੇਰੇ ਪਰਮ ਮਿੱਤਰਾਂ ਦੀ ਦੁਨੀਆ ਵਿੱਚੋਂ ਪੰਜਾਬ ਦਾ ਮਸ਼ਹੂਰ ਢਾਡੀ ਜਥਾ ਭਾਈ ਤਰਸੇਮ ਸਿੰਘ ਜੀ ਪ੍ਰੀਤ, ਉਹਨਾਂ ਵੱਲੋਂ ਬੁੱਕ ਭਰ ਕੇ ਮਾਣ ਮਾਇਆ ਦਾ ਆਇਆ ਸੌ ਰੁਪਈਆ ਮਾਣ ਭੇਜਿਆ। ਹੋਰ ਇੱਕ ਬਜ਼ੁਰਗ ਜੀ ਜਿਨ੍ਹਾਂ ਦੇ ਨਾਂ ਪਾਤਸ਼ਾਹ ਜਾਣਦੇ ਨੇ, ਉਹਨਾਂ ਵੱਲੋਂ ਮਾਣ। ਆਓ ਮੈਂ ਕਾਵਿ ਰਚਨਾ ਉਸ ਸਮੇਂ ਦੀ ਕਹਿ ਰਿਹਾ, ਕਲਗੀ ਵਾਲੇ ਪਾਤਸ਼ਾਹ ਦੇ ਛੋਟੇ ਫਰਜ਼ੰਦਾਂ ਨੂੰ ਜਾਨੀ ਤੇ ਮਾਨੀ ਨੇ ਕਰਾ ਕੇ ਖੱਚ ਕਰੀਆਂ ਸੂਬੇ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ ਕਰ ਦਿੱਤਾ। ਸਾਡੇ ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੇ ਖੈੜ ਗ੍ਰੰਥੀ ਸਾਹਿਬ ਭਾਈ ਹਰਪਾਲ ਸਿੰਘ ਜੀ, ਉਹਨਾਂ ਵੱਲੋਂ ਮਾਣ ਆਇਆ ਜੀ। ਛੋਟੇ ਛੋਟੇ ਬੱਚਿਆਂ ਵੱਲੋਂ ਮਾਣ, ਬਲਜੀਤ ਸਿੰਘ ਜੀ ਉਹਨਾਂ ਵੱਲੋਂ ਮਾਣ ਆਇਆ, ਧੰਨਵਾਦ। ਕਲਗੀ ਵਾਲੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਕਚਹਿਰੀ ਵਿੱਚ ਪੇਸ਼ ਕਰੇ। ਉਹ ਕਚਹਿਰੀ ਦੇ ਵਿੱਚ ਮਗਲਾਣੀਆਂ, ਖਤਰਾਣੀਆਂ, ਪਠਾਣੀਆਂ ਦੇ ਪੁੱਤਰ, ਉੱਚੀਆਂ ਗਰਦਨਾਂ ਤੇ ਚੌੜੀਆਂ ਛਾਤੀਆਂ ਵਾਲੇ ਬੜੇ ਬੜੇ ਉੱਚੇ ਅਹੁਦਿਆਂ ਦੇ ਮਾਲਕ ਬੈਠੇ ਆ। ਸੰਗਤ ਜੀ, ਉੱਚੇ ਤਖਤ ਤੇ ਬੈਠਾ ਸੂਬਾ ਸਰਹੰਦ, ਪਰ ਗੁਰੂ ਕੇ ਲਾਲਾ ਨੇ ਕੜਕਵੀਂ ਆਵਾਜ਼ ਨਾਲ ਗੱਜ ਕੇ ਫਤਿਹ ਬੁਲਾਈ। ਸਾਰੀ ਕਚਹਿਰੀ ਦੇ ਲੋਕ ਦੰਗ ਰਹਿ ਗਏ। ਸੂਬਾ ਵਜ਼ੀਰ ਖਾਂ ਜਾਣਦਾ ਸੀ, ਗੁਰੂ ਦਰਬਾਰ ਨੂੰ ਜਾਣੂ ਸੀ। ਉਹ ਕਹਿੰਦਾ, ਬੱਚਿਓ, ਇਹ ਅਨੰਦਪੁਰ ਦਾ ਕਿਲ੍ਹਾ ਨਹੀਂ ਹੈ, ਇਹ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਨਹੀਂ ਵੀ ਫਤਿਹ ਮਨਜ਼ੂਰ ਹੋ ਜੂ, ਇਹ ਤਾਂ ਖਾਨਾਂ ਦੀ ਕਚਹਿਰੀ ਹੈ। ਪੁੱਤਰੋ, ਸਲਾਮ ਕਰੋ, ਅਗਰ ਸਲਾਮ ਕਰੋਗੇ ਤੁਹਾਡਾ ਬੜਾ ਮਾਣ ਸਤਿਕਾਰ ਹੋਏਗਾ। ਇਹ ਗੱਲ ਸੁਣ ਕੇ ਕਲਗੀ ਵਾਲੇ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਇੱਕ ਸੂਬੇ ਸਰਹੰਦ ਨੂੰ ਮੋੜ ਕੇ ਜਵਾਬ ਜਿਵੇਂ ਕਰ ਰਿਹਾ, ਉਹ ਗਾਛਾਂ ਨੂੰ ਢਾਡੀ ਜੱਥਾ ਫੇਰ ਇੰਜ ਕਹਿਣ ਜਾ ਰਿਹਾ ਜੀ।
ਦੋਵੇਂ ਵੀਰ ਪਹਿਲਾਂ ਵਾਹਿਗੁਰੂ ਉਚਾਰਦੇ, ਦੋਵੇਂ ਵੀਰ ਪਹਿਲਾਂ ਵਾਹਿਗੁਰੂ ਉਚਾਰਦੇ, ਮਿੱਟਦੇ ਨਾ ਭਾਣੇ ਸੱਚੇ ਕਰਤਾਰ ਦੇ, ਮਿੱਟਦੇ ਨਾ ਭਾਣੇ ਸੱਚੇ ਕਰਤਾਰ ਦੇ।
ਐਡਾ ਕਾਹਨੂੰ ਕਰਦੇ ਗਰੂਰ ਸੂਬਿਆ, ਐਡਾ ਕਾਹਨੂੰ ਕਰਦੇ ਗਰੂਰ ਸੂਬਿਆ, ਸਾਨੂੰ ਹੈ ਨੀ ਦੀਨ ਮਨਜ਼ੂਰ ਸੂਬਿਆ, ਸਾਨੂੰ ਹੈ ਨੀ ਦੀਨ ਮਨਜ਼ੂਰ ਸੂਬਿਆ।
ਆਪ ਦੀ ਕਰੀ ਦਾ ਫਲ ਆਪੇ ਪਾਵੇਗਾ, ਆਪ ਦੀ ਕਰੀ ਦਾ ਫਲ ਆਪੇ ਪਾਵੇਗਾ, ਪਾਪ ਦੇ ਕਰਨ ਵਾਲਾ ਜੱਗੋ ਜਾਵੇਗਾ, ਪਾਪ ਦੇ ਕਰਨ ਵਾਲਾ ਜੱਗੋ ਜਾਵੇਗਾ।
ਸਾਨੂੰ ਜਾਦੇ ਨਾਮ ਦਾ ਸਰੂਰ ਸੂਬਿਆ, ਸਾਨੂੰ ਜਾਦੇ ਨਾਮ ਦਾ ਸਰੂਰ ਸੂਬਿਆ, ਸਾਨੂੰ ਹੈ ਨੀ ਦੀਨ ਮਨਜ਼ੂਰ ਸੂਬਿਆ, ਸਾਨੂੰ ਹੈ ਨੀ ਦੀਨ ਮਨਜ਼ੂਰ ਸੂਬਿਆ।
ਬੱਚੇ ਦੇਖ ਕਾਤੇ ਦਿੰਦਾ ਹੈ ਧਮਕੀਆਂ, ਬੱਚੇ ਦੇਖ ਕਾਤੇ ਦਿੰਦਾ ਹੈ ਧਮਕੀਆਂ, ਪੱਥਰ ਤੇ ਲਿਖਾ ਗੱਲਾਂ ਨੇ ਹਮਕੀਆਂ, ਪੱਥਰ ਤੇ ਲਿਖਾ ਗੱਲਾਂ ਨੇ ਹਮਕੀਆਂ।
ਉਹ ਪਾਣੀ ਸੰਗ ਜੀ ਮੇਰੇ ਦਾ ਫੂਲ ਸੂਬਿਆ, ਪਾਣੀ ਸੰਗ ਜੀ ਮੇਰੇ ਦਾ ਫੂਲ ਸੂਬਿਆ, ਸਾਨੂੰ ਹੈ ਨੀ ਦੀਨ ਮਨਜ਼ੂਰ ਸੂਬਿਆ, ਸਾਨੂੰ ਹੈ ਨੀ ਦੀਨ ਮਨਜ਼ੂਰ ਸੂਬਿਆ।
ਪਾਪ ਤੇ ਧਰਮ ਦਾ ਕਦੇ ਵੀ ਮੇਲ ਨਾ, ਪਾਪ ਤੇ ਧਰਮ ਦਾ ਕਦੇ ਵੀ ਮੇਲ ਨਾ, ਛੱਡਣਾ ਧਰਮ ਬੱਚਿਆਂ ਦਾ ਖੇਲਣਾ, ਛੱਡਣਾ ਧਰਮ ਬੱਚਿਆਂ ਦਾ ਖੇਲਣਾ।
ਮਾਫ ਕਿਵੇਂ ਹੋਣਗੇ ਕਸੂਰ ਸੂਬਿਆ, ਮਾਫ ਕਿਵੇਂ ਹੋਣਗੇ ਕਸੂਰ ਸੂਬਿਆ, ਸਾਨੂੰ ਹੈ ਨੀ ਦੀਨ ਮਨਜ਼ੂਰ ਸੂਬਿਆ, ਸਾਨੂੰ ਹੈ ਨੀ ਦੀਨ ਮਨਜ਼ੂਰ ਸੂਬਿਆ।